ਹੈਲੋ ਜੀ ਸਾਰਿਆਂ ਨੂੰ ਪਿਆਰ ਭਰੀ ਹਸਤੀ ਸਾਰੇ ਠੀਕ ਠਾਕ ਹੋਮ ਹੋਗੇ ਮਿਲਦੇ ਹਾਂ ਜੀ ਇੱਕ ਨਵੇਂ ਵੀਡੀਓ ਦੇ ਨਾਲ ਨਵੇਂ ਕਨਸੈਪਟ ਦੇ ਨਾਲ ਲੈ ਕੇ ਆਏ ਆ ਅੱਜ ਆਪਾਂ ਤੁਹਾਡੇ ਲਈ ਬਹੁਤ ਜ਼ਿਆਦੇ ਸੋਹਣੇ ਸੂਟ ਸੂਟ ਨੇ ਜਿਹੜੇ ਰੈਨ ਵਾਲੇ ਨੇ ਉਹ ਪਾਰਟੀ ਵੇਅਰ ਰੈਨ ਵਾਲੇ ਨੇ ਬੈਲਵਾਰਡ ਦੇ ਸੂਟ ਰੈਨ ਵਾਲੇ ਨੇ ਬਹੁਤ ਜ਼ਿਆਦੇ ਸੋਹਣੇ ਸੂਟਾਂ ਦੇ ਨਾਲ ਨਾਲ ਆਪਾਂ ਜਿਹੜਾ ਤੁਹਾਨੂੰ ਰੇਟ ਦਵਾਂਗੇ ਉਹ ਵੀ ਬਹੁਤ ਜ਼ਿਆਦੇ ਰੀਜ਼ਨੇਬਲ ਦੇਵਾਂਗੇ ਵੀਡੀਓ ਦੇ ਨਾਲ ਬਣੀ ਰਿਹਾ ਰੇਟ ਆ ਜਿਹੜਾ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ ਵੀਡੀਓ ਨੂੰ ਸਕਿਪ ਨਾ ਕਰਕੇ ਜਾਇਓ ਦੁਬਾਰਾ ਰਿਕਵੈਸਟ ਹੈ ਜੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸ ਅਪਾ ਤੁਹਾਨੂੰ ਪਹਿਲਾਂ ਦੱਸ ਦਈਏ ਵੀ ਆਪਣੀ ਕੈਸ ਡਿਲੀਵਰੀ ਨਹੀਂ ਹੈਗੀ ਪਲੀਜ਼ ਕੋਈ ਵੀ ਭੈਣ ਕੈਸ ਡਿਲੀਵਰੀ ਨੂੰ ਫੋਨ ਨਾ ਕਰਿਓ ਜਿਹੜੀ ਮੇਰੀ ਭੈਣਾਂ ਨੇ ਆਨਲਾਈਨ ਆਰਡਰ ਕਰਨਾ ਕਰਨਾ ਆਪਾਂ ਪੇਮੈਂਟ ਆ ਗਈ ਜਿਹੜੀ ਆਨਲਾਈਨ ਕਰਵਾਉਣੀ ਹੁੰਦੀ ਆ ਤੁਸੀਂ ਸਾਨੂੰ ਆਨਲਾਈਨ ਪੇਮੈਂਟ ਕਰਕੇ ਆਪਣਾ ਆਰਡਰ ਟਰਨ ਕਰ ਸਕਦੇ ਹੋਗੇ ਚਲੋ ਜੀ ਕਰਦੇ ਆਂ ਜਿਵਾਲੀ ਆਪਾਂ ਵੀਡੀਓ ਦੀ ਸਟਾਰਟਿੰਗ ਬਹੁਤਾ ਟਾਈਮ ਆਪਾਂ ਤੁਹਾਡਾ ਨਹੀਂ ਲੈਂਦੇ ਹੈਗੇ ਸੂਟ ਇੰਨੇ ਜ਼ਿਆਦਾ ਸੋਹਣੇ ਨੇ ਜਦੋਂ ਤੁਹਾਡੇ ਘਰ ਤੱਕ ਪਹੁੰਚੂਗਾ ਤੁਹਾਡੀ ਦੇਖ ਕੇ ਰੂਹ ਖੁਸ਼ ਹੋ ਜੂਗੀ ਹੈਂਡਵਰਕ ਦੇ ਸੂਟ ਰਹਿਣ ਵਾਲੇ ਨੇ ਇਹ ਚੈੱਕ ਕਰ ਸਕਦੇ ਹਾਂ ਕਿ ਇਹ ਤੁਸੀਂ ਡਿਜ਼ਾਈਨਿੰਗ ਸੂਟਾਂ ਦੀ ਪਹਿਲਾ ਜਿਹੜਾ ਮੈਗਾ ਇਹ ਮਹਿਰੂਨ ਹੈਗਾ ਮਹਿਰੂਨ ਕਲਰ ਦਾ ਸੂਟ ਹੈਗਾ ਇਹਨੂੰ ਜਿਹੜੀ ਬੈਲਵਟ ਲੱਗੀ ਹੋਈ ਆ ਉਹ ਵੀ ਮੈਕਰੋ ਦੀ ਲੱਗੀ ਹੋਈ ਆ 9000 ਮੈਕਰੋ ਦੀ ਵੈਲਵਟ ਲੱਗੀ ਹੋਈ ਹੈ ਜੀ ਬਹੁਤ ਜ਼ਿਆਦੇ ਵਧੀਆ ਹਾਈ ਕੁਆਲਿਟੀ ਦੀ ਪ੍ਰੀਮੀਅਮ ਕੁਆਲਿਟੀ ਦੀ ਮੈਕਰੋ ਦੀ ਵੈਲਵਟ ਲੱਗੀ ਹੋਈ ਹੈ ਕੋਈ ਤੁਹਾਨੂੰ ਐਡਾ ਨਹੀਂ ਹੈਗਾ ਵੀ ਡੌਨ ਕੁਆਲਿਟੀ ਦੀ ਵੈਲਵਟ ਮਿਲੂਗੀ ਬਹੁਤ ਜ਼ਿਆਦੇ ਵਧੀਆ ਵੈਲਵਟ ਦਵਾਂਗੇ ਆ ਬੜਾ ਇਹਦਾ ਬਣਿਆ ਹੋਇਆ ਘੇਰਾ ਸੂਟ ਦਾ ਮਹਿਰੂਨ ਕਲਰ ਦਾ ਸੂਟ ਆ ਵੇਚੇ ਦੇ ਸਾਰੇ ਫਲਾਰ ਹੋਣਗੇ ਬੂਟੀਆਂ ਪਾਈਆਂ ਹੋਈਆਂ ਨੇ ਜਰੀ ਨਾਲ ਘੇਰਾ ਦਾ ਜਿਹੜਾ ਹੈਂਡਵਰਕ ਨਾਲ ਤਿਆਰ ਕੀਤਾ ਹੋਇਆ ਹੈਗਾ ਸਾਰਾ ਨੇੜੇ ਤੋਂ ਚੈੱਕ ਕਰ ਸਕਦੇ ਹੋ ਤੁਸੀਂ ਆਹ ਬੜੀਆਂ ਇਹਦੀਆਂ ਬਾਹਾਂ ਬਣੀਆਂ ਹੋਈਆਂ ਨੇ ਇਹਨਾਂ ਨੂੰ ਚਾਹੇ ਤੁਸੀਂ ਮੋਰੀਆਂ ਤੇ ਕਰ ਸਕਦੇ ਹੋ ਵਰਕ ਨੂੰ ਚਾਹੇ ਤੁਸੀਂ ਬਾਜੂ ਤੇ ਕਰ ਸਕਦੇ ਹੋ ਇਹ ਤੁਹਾਡੀ ਚੁਆਇਸ ਹੋਊਗੀ ਪਰ ਆਪਾਂ ਤੁਹਾਨੂੰ ਵਰਕ ਦਵਾਂਗੇ ਨਾਲ ਬਾਜੂ ਤੇ ਤੁਸੀਂ ਬਾਟਮ ਤੇ ਕਰਨਾ ਬਾਟਮ ਤੇ ਕਰੋ ਬਾਜੂ ਤੇ ਕਰਨਾ ਬਾਜੂ ਤੇ ਕਰੋ ਬਹੁਤ ਜਿਆਦਾ ਹੈਂਡਵਰਕ ਦਾ ਪੀਸ ਬਹੁਤ ਜਿਆਦਾ ਵਧੀਆ ਤਿਆਰ ਕੀਤਾ ਹੋਇਆ ਛਿੱਪੀ ਮੋਤੀ ਜਰੀ ਸਾਰਾ ਕੰਮ ਕੀਤਾ ਹੋਇਆ ਵਿੱਚ ਇਹਦੇ ਚੈੱਕ ਕਰ ਸਕਦੇ ਹੋ ਤੁਸੀਂ ਇਹਦੇ ਨਾਲ ਜਿਹੜਾ ਸੋਲ ਰੱਖਿਆ ਹੋਇਆ ਉਹ ਵੀ ਬਹੁਤ ਜਿਆਦਾ ਸੋਨਾ ਜਿਹਾ ਰੱਖਿਆ ਹੋਇਆ ਇਹ ਸੋਲ ਆ ਜਿਹੜਾ ਤੁਹਾਨੂੰ ਕਈ ਕਮਾਂ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ ਜਿਵੇਂ ਤੁਸੀਂ ਕਿਸੇ ਹੋਸ ਸੂਟ ਨਾਲ ਡਬਲ ਕਰਕੇ ਲੈਣਾ ਹੋਵੇ ਫਲਕਾਰੀ ਦੇ ਤੌਰ ਤੇ ਤੁਸੀਂ ਉਹ ਵੀ ਲੈ ਸਕਦੇ ਹੋਗੇ ਦੇਖੋ ਕਿੰਨਾ ਜਿਆਦਾ ਖੁੱਲਡੁੱਲਾ ਸੌ ਲਗਾ ਸੌ ਦੇ ਜਿਹੜਾ ਟੂ ਸਾਈਡਸ ਤੋਂ ਉਹ ਬਰਕ ਮਿਲੂਗਾ ਆਹ ਵਾਲਾ ਵਿੱਚ ਤੋਂ ਜਿੱਦਾਂ ਦੇ ਸੂਟ ਦੇ ਵਿੱਚ ਫਲਾਵਰ ਨੇ ਉਦਾਂ ਦੀ ਤੁਹਾਨੂੰ ਬੂਟੀ ਮਿਲਣੀ ਹੈ ਇਹਦੇ ਵਿੱਚ 4 ਸੈਂਸ ਤੋਂ ਨੂੰ ਲੈਸ ਮਣਨੀ ਆਗੇ ਬਹੁਤ ਜਿਆਦੇ ਵਧੀਆ ਸੌਫ ਤਿਆਰ ਕੀਤਾ ਹੋਇਆ ਇਹਦੇ ਨਾਲ ਚੈੱਕ ਕਰ ਸਕਦੇ ਤੁਸੀਂ ਮਹਿਰੂਨ ਰੰਗ ਦਾ ਸੂਟ ਹੈਗਾ ਇਹ ਬਣੇ ਹੋਏ ਸੂਟੇ ਬਹੁਤ ਜਿਆਦੇ ਸੋਹਣੇ ਲੱਗਦੇ ਨੇ ਪਾਰਟੀ ਵੇਅਰ ਸੂਟ ਨੇ ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਹੈਗਾ ਉਹ 2350 ਰਹਿਣ ਵਾਲਾਗਾ 2350 ਰੁਪਏ ਚ ਬੈੱਡ ਦੀ ਸ਼ੇਪਿੰਗ ਏਸੀ ਆਪਣੇ ਕੋਲੇ ਫਰਸਟ ਕਲਰ ਫਰਸਟ ਕਲਰ ਆਪਾਂ ਦਾ ਡਿਜ਼ਾਈਨ ਹੈਗਾ ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ 9000 ਦੀ ਮੈਕਰੋ ਦੀ 벨ਵਟ ਲੱਗੀ ਹੋਈ ਇਹਨਾਂ ਨੂੰ ਸੂਟਾਂ ਨੂੰ ਅਗਲਾ ਡਿਜ਼ਾਈਨ ਇਹਦੇ ਵਿੱਚ ਆਉਣਾਗਾ ਜਾਮਨੀ ਜੀ ਸ਼ੇਡ ਤੇ ਜਾਮਨੀ ਜੀ ਟੋਨ ਹੈ ਇਹਦੀ ਸੂਟ ਦੀ ਚੈੱਕ ਕਰੋ ਤੁਸੀਂ ਸੂਟ ਸਾਰਾ ਹੈਂਡਵਰਕ ਦਾ ਕੰਮ ਕੀਤਾ ਹੋਇਆ ਇਹਦੇ ਵਿੱਚ ਜਰੀ ਦਾ ਵਰਕ ਕਰਕੇ ਮਸ਼ੀਨੀ ਵਰਕ ਕਰਕੇ ਆਰੀ ਵਰਕ ਕਰਕੇ ਵਿੱਚ ਥ्रेड ਦਾ ਕੰਮ ਕੀਤਾ ਹੋਇਆ ਇਹਦੀ ਤੁਹਾਨੂੰ ਨੈਕ ਲਾਈਨ ਵਿੱਚ ਮਿਲੂਗਾ ਦਾ ਸਿਰਫ ਘੇਰੇ ਤੇ ਕੰਮ ਬਣਿਆ ਸੀਗਾ ਇਹਦਾ ਜਿਹੜਾ ਕੰਮ ਆ ਤੁਹਾਨੂੰ ਵਿੱਦ ਨੈਕ ਤੇ ਮਿਲਣਾ ਨਾਲ ਇਹ ਬਹੁਤ ਜ਼ਿਆਦਾ ਹੈਵੀ ਬਣਿਆ ਹੋਇਆ ਸੂਟ ਹੈ ਇਹਦੇ ਵਿੱਚ ਇੱਕ ਕਲਰ ਆਪਣੇ ਕੋਲ ਸੇਲ ਹੋ ਗਿਆ ਇੱਕ ਕਲਰ ਪਿਆਗਾ ਤੁਹਾਡੀ ਕਿਸੇ ਵੀ ਭੈਣ ਦੇ ਰਿਕੁਆਇਰਮੈਂਟ ਆ ਤੁਸੀਂ ਸਾਨੂੰ ਮੈਸੇਜ ਕਰਕੇ ਆਪਣਾ ਆਰਡਰ ਡਨ ਕਰ ਸਕਦੇ ਹੋ ਸੂਟ ਦੇ ਗਰੇਸ ਵਰਕ ਤੁਸੀਂ ਚੈੱਕ ਕਰ ਸਕਦੇ ਹੋ ਆਹ ਵਾਲਾ ਇਹਦਾ ਨੈਕ ਲਾਈਨ ਆਊਗਾ ਵੀ ਸ਼ੇਪ ਚ ਸਾਰਾ ਪੂਰਾ ਫਰੰਟ ਵਾਕੇ ਤਿਆਰ ਆ ਗਏਗਾ ਸੂਟ ਦਾ ਇਹਦਾ ਜਿਹੜਾ ਪਾਵਾ ਤੇ ਵਰਕ ਆਣਾਗਾ ਆਹ ਵਾਲਾ ਆ ਆਵਲੇ ਦੇ ਬਾਹਮਾਂ ਤੇ ਵਰਕ ਹੋਣਾ ਜਾਮਨੀ ਜੇ ਕਲਰ ਦਾ ਸੂਟ ਹੈਗਾ ਇਹ ਬਾਹਮਾਂ ਤੇ ਕਰੋ ਪਹੁੰਚਿਆ ਤੇ ਕਰੋ ਇਹ ਤੁਹਾਡੀ ਚੁਆਇਸ ਹੋਊਗੀ ਆਪਾਂ ਤੁਹਾਨੂੰ ਦਿਖਾ ਦਿੱਤਾਗਾ ਸੂਟ ਇਹਦਾ ਸੂਟ ਦਾ ਜਿਹੜਾ ਰੇਟ ਆ ਵਾ ਇਹਦੇ ਤੇ ਵਰਕ ਜਿਆਦਾ ਉਹਦੇ ਨਾਲੋਂ ਦੂਸਰੇ ਨਾਲੋਂ ਇਹਦਾ ਸਟੇਟ 2500 ਰਹਿਣਾ ਲਾਗਾ ਇਹ ਤੁਹਾਨੂੰ ਕੀ ਦਾ ਜਿਹੜਾ 2500 ਚ ਮਿਲੂਗਾ ਇਹਦੇ ਨਾਲਾ ਦੁਪੱਟਾ ਵਾ ਜਿਹੜਾ ਸਾਲਾ ਸੇਮ ਰੱਖਿਆ ਹੋਇਆ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਸਾਲਾ ਦਿਖਾਇਆ ਸੀ ਉਹਦੀ ਡਿੱਟੋ ਕਾਪੀ ਆ ਗਈ ਡਿਜ਼ਾਈਨ ਵਰਕ ਮਿਲੂਗਾ ਤੁਹਾਨੂੰ ਕੇਸੀ ਅੱਜ ਵਾਲੀ ਆਪਣੇ ਵੈਲਵਟ ਦੇ ਸੂਟ ਬਹੁਤ ਜਿਆਦੇ ਸੋਹਣੇ ਪਾਰਟੀ ਵੇਅਰ ਕਲੈਕਸ਼ਨ ਦਿਖਾਈ ਹੈ ਆਪਾਂ ਤੁਹਾਨੂੰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਏ ਸ਼ਿਪਿੰਗ ਆਪਣੀ ਵਿੱਚ ਹੋਊਗੀ ਕਿਸੇ ਵੀ ਮੇਰੀ ਪੇ